ਹਾਂ ਠੀਕ ਆ ਬਾਕੀ ਰੋਵਿੰਦਰ ਸਿੰਘ ਜੀ ਹਾਂ ਕਿਹੜੇ ਪਿੰਡ ਤੋਂ ਆ ਬਿਆਸਤ ਹੋ ਜੀ ਵਜੀਰਪੁਰ ਪਿੰਡ ਹਾਂ ਸਰ ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ ਚ ਆਇਆ ਸਾਹਿਬ ਜੀ ਆਪਾਂ ਯਾਤਰਾ ਤੇ ਜਾਂਦੇ ਪਏ ਸੀ ਪਿੱਛੋਂ ਟਰੈਕਟਰ ਆਇਆ ਅਸੀਂ ਬੈਠੇ ਸੀ ਟਰਾਲੀ ਦੇ ਵਿੱਚ ਉਹਨਾਂ ਦੀਆਂ ਬ੍ਰੇਕਾਂ ਸ਼ਾਇਦ ਕਹਿੰਦੇ ਫੇਲ ਹੋ ਗਈਆਂ ਤੁਹਾਡੇ ਪਿੱਛੇ ਆ ਕੇ ਵੱਜਾ ਆ ਤੁਹਾਡੇ ਛੱਟ ਲੱਗੀ ਹੋਇਆ ਕਿੱਥੇ ਗਿਆ ਜੀ ਐਕਸੀਡੈਂਟ ਬਲੀਜ਼ਰ ਹੋਇਆ ਕਿੱਥੇ ਐਕਚੁਅਲੀ ਸਰ ਜੀ ਉਹ ਆਪਾਂ ਨੂੰ ਜਗ੍ਹਾ ਤਾਂ ਪਤਾ ਨਹੀਂ ਬੋਲਦੇ ਉੱਪਰ ਹੋਇਆ ਪਿੱਛੋਂ ਟਰੈਕਟਰ ਜਾ ਰਹੀ ਤੇ ਜੀ ਅਸੀਂ ਪਿੱਛੇ ਬੈਠੇ ਪਏ ਸੀ ਟਰਾਲੀ ਦੇ ਵਿੱਚ ਉਹਨਾਂ ਪਿੱਛੇ ਲਿਆ ਕੇ ਮਾਰਿਆ ਤਾਂ ਆਪਣਾ ਕੋਈ ਐਕਟੋਵਰ ਵੀ ਆਏ ਵਿੱਚ ਹਾਂ ਜੀ ਐਕਟਿਵਾ ਵੀ ਸਾਹਿਬ ਜੀ ਇੱਕ ਇੱਕ ਐਕਟਿਵਾ ਵਾਲੇ ਵੀ ਦੋ ਲੇਡੀਜ਼ ਇੱਕ ਬਜ਼ੁਰਗ ਦਾ ਬੰਦਾ ਸੀ ਵਿਚਾਰਾ ਦੋਨੋਂ ਫੱਟਰ ਹੋ ਗਿਆ ਬੱਚਾ ਵੀ ਸੀਗਾ ਨਾਲ ਉਹਨਾਂ ਦੇ ਨਾਲ ਸ਼ਾਇਦ ਬੱਚਾ ਵੀ ਇੱਕ ਛੋਟਾ ਟੋਟਲ ਤਿੰਨ ਸਵਾਰੀਆਂ ਸੀ ਹਾਂ ਜੀ ਤਿੰਨ ਸਵਾਰੀਆਂ ਤੇ ਤੁਹਾਡਾ ਕੰਡੀਸ਼ਨ ਕਿਦਾਂ ਬੰਦਿਆ ਦੀ ਸਭ ਠੀਕ ਹੈ ਸਭ ਜੀ ਹਾਂਜੀ ਠੀਕ ਹੈ ਜੀ ਬਸ ਮੇਰੇ ਫ੍ਰੈਕਚਰ ਆ ਥੋੜੀ ਲੱਤ ਤੇ ਆ ਬਸ ਬਾਕੀ ਮੇਰੀ ਭਾਬੀ ਆ ਥੋੜਾ ਉਹਦੇ ਲੱਗੀ ਜਾ ਤਾਂ ਤੇ ਤੁਸੀਂ ਕਿੱਥੇ ਜਾ ਰਹੇ ਸੀ ਅਸੀਂ ਯਾਤਰਾ ਦੇ ਫਤਿਹਗੜ੍ਹ ਸਾਹਿਬ ਜਾ ਰਹੇ ਹਾਂ ਭਾਜੀ ਮੇਰਾ ਨਾਮ ਕਰਨਪਾਲ ਆ ਹਾਂਜੀ ਸਿਵਲ ਹਸਪੀਟਲ ਚ ਆਏ ਹਾਂ ਕੀ ਇਹ ਜਿਹੜਾ ਇੱਕ ਇਹ ਭਾਜੀ ਇਹਨਾਂ ਦਾ ਐਕਸੀਡੈਂਟ ਹੋਇਆ ਡੀਏਵੀ ਕਾਲਜ ਦੇ ਬਾਹਰ ਜਿਹੜਾ ਆਪਣੇ ਅ ਭਾਵੇਂ ਚੰਡੀਗੜ੍ਹ ਬਾਈਪਾਸ ਤੋਂ ਲੈ ਕੇ ਜਿਹੜਾ ਹਨਾ ਯਾਰ ਅੰਬਰਸਤ ਜਾ ਰਿਹਾ ਹੈ ਇਹਨਾਂ ਦੇ ਉੱਤੇ ਐਕਸੀਡੈਂਟ ਹੋਇਆ ਭਾਜੀ ਤੇ ਆਪ ਇਹਨਾਂ ਨੂੰ ਭਾਜੀ ਚੱਕ ਕੇ ਲੈ ਕੇ ਆਏ ਹਨਾ ਇਹ ਕੱਤੇ ਸੀਗੇ ਇਹ ਭਾਜੀ ਐਕਟਿਵਾ ਤੇ ਸੀਗੇ ਹਾਂਜੀ ਕਿੰਨੇ ਵਿਅਕਤੀ ਸੀਗੇ ਇੱਕ ਕਿੰਦਾ ਭਾਜੀ ਕਿੰਨੇ ਕਿੰਨੇ ਜਣੇ ਸੀਗੇ ਇੱਕ ਇਹ ਭਾਜੀ ਤਿੰਨ ਜਣੇ ਸੀਗੇ ਐਕਟਿਵਾ ਤੇ ਇੱਕ ਬੱਚਾ ਸੀਗਾ ਭਾਜੀ ਇੱਕ ਮੁੰਰੇ ਤੇ ਆਪ ਚਲਾ ਰਹੇ ਸੀਗੇ ਤੇ ਪਿੱਛੇ ਇਹਨਾਂ ਦੇ ਮਦਰ ਜਾਂ ਮਤਲਬ ਰਿਸ਼ਤਦਾਰ ਕੋਈ ਵੀ ਹੋ ਸਕਦਾ ਹੈ ਕਿ ਕਿੱਥੋਂ ਕਿੱਧੇ ਆ ਰਹੇ ਸੀ ਕੋਈ ਪਤਾ ਨਹੀਂ ਇ tanto ਨਹੀਂ ਪਤਾ ਜੀ ਤੇ ਹੋਇਆ ਕਿੱਥੇਗਾ ਜੀ ਇਹਨਾਂ ਦਾ ਡੀਏਵੀ ਕਾਲਜ ਦੇ ਬਿਲਕੁਲ ਸਾਹਮਣੇ ਹੋ ਤੇ ਜਿੱਦਾਂ ਹੁਣ ਤੁਸੀਂ ਇਹਨਾਂ ਨੂੰ ਲੈ ਕੇ ਆਏ ਆਂ ਕਿ ਲੋਕਾਂ ਨੂੰ ਕੀ ਅਪੀਲ ਕਰਨੇ ਚਾਣੇ ਆਪਾਂ ਆਪਾਂ ਵੀ ਦੇਖੋ ਅਪੀਲ ਆਪਣੀ ਹੈ ਇਹਨਾਂ ਕੋਲ ਹੈਲਮਟ ਸਿਗਾ ਜੀ ਪਹਿਲੇ ਅਧਾਰ ਤੇ ਹੈਲਮਟ ਇਹਨਾਂ ਨੇ ਮੋਰੇ ਰੱਖੇ ਹੋ ਸੀ ਆਪਾਂ ਤੇ ਇਹੀ ਕੰਮ ਆਗਾ ਜਿਹੜਾ ਹੈਲਮਟ ਸਾਰ ਤੇ ਲੈ ਕੇ ਆਓ ਜੀ ਹਨਾ ਚਾਹੇ ਲੰਮਾ ਰੂਟ ਆ ਚਾਹੇ ਛੋਟਾ ਰੂਟ ਆ ਜੀ ਆਪਾਂ ਤੇ ਇਹੀ ਬੇਤੀ ਕਰਾਂਗੇ ਸਾਰੇ ਨਹੀਂ ਜਿੱਦਾਂ ਹੁਣ ਤੁਸੀਂ ਇਹਨਾਂ ਨੂੰ ਐਕਟੂਅਰ ਤੇ ਉਹ ਮੰਗੇ ਇੱਥੇ ਲੈ ਕੇ ਆਏ ਸਵਾਲੋ ਬੇ ਜੀ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਜਿੱਦਾਂ ਹੁਣ ਇਹ ਬਹੁਤ ਵਧੀਆ ਤੁਸੀਂ ਉਤਰਾਲਾ ਕੀਤਾ ਆਪਾਂ ਇਹ ਕੰਮ ਦੇਖੋ ਜੀ ਜਿੱਦਾਂ ਵੀ ਸਾਨੂੰ ਕੋਈ ਬਾਈ ਦਾ ਵੇ ਚਾਹੇ ਛੋਟਾ ਰੋੜਾ ਹੋਵੇ ਵੱਡਾ ਰੋੜਾ ਜੀ ਪਹਿਲੇ ਆਹਰ ਤੋਂ ਕਹਿੰਦੇ ਜਾਨ ਬਚਾਉਣੋਂ ਪਹਿਲਾਂ ਚੱਕ ਕੇ ਲੈ ਕੇ ਆਓ ਜੀ ਖਾਸ ਤੌਰ ਤੇ ਜਨਤਾ ਵੀਡੀਓ ਬਣਾਉਣ ਚਾਲ ਬਹੁਤ ਬਣਾ ਰਹੀ ਹੈ ਜੀ ਉੱਥੇ ਖੜਕੇ ਹੀ ਲੋਕਾਂ ਨੇ ਕਾਫੀ ਦੇਖਿਆ ਤੇ ਆਪਾਂ ਦੇ ਇਹ ਕਹਿੰਦੇ ਚੱਕ ਕੇ ਲੈ ਕੇ ਆਓ ਜਲਦੀ ਜਲਦੀ ਬੰਦੇ ਦੀ ਜਾਨ ਬਚੇ ਤੇ ਕੰਡੀਸ਼ਨ ਕਿੱਦਾਂ ਇਹਨਾਂ ਦੀ ਬੰਦੇ ਦੀ ਕੰਡੀਸ਼ਨ ਫਿਲਹਾਲ ਤੇ ਹਜੇ ਤਾਂ ਠੀਕ ਹੈ ਜੀ ਬੋਲਦੇ ਚੱਲਦੇ ਆ ਤੇ ਬਾਕੀ ਗੁਰੂ ਮਹਾਰੇ ਦੇ ਸੱਤੇ ਕੋਈ ਨਾਮ ਵਗੈਰਾ ਹੈ ਕੋਈ ਪਤਾ ਹਾਂ ਜੀ ਨਾਂ ਦੱਸਿਆ ਇਹਨਾਂ ਨੇ ਸ੍ਰਿੰਦਰਕੌਰ ਦੱਸਿਆ ਨਾਂ ਇਹਨ ਰੰਜੀ ਸਾਡੇ ਕੋਲ ਦੋ ਪੇਸ਼ੈਂਟ ਆਏ ਨੇ ਮੰਦੀਪ ਕੌਰ ਤੇ ਅਰਵਿੰਦਰ ਸਿੰਘ ਜੀ ਅਲੈਜੀਸਟਰੀ ਆਫ ਐਕਸੀਡੈਂਟ ਦੇ ਨਾਲ ਤੇ ਪੇਸ਼ੈਂਟ ਹਾਲ ਦੀ ਘੜੀ ਸਟੇਬਲ ਹੈਗੇ ਨੇ ਉਹਨਾਂ ਦੇ ਜੋ ਵੀ ਬੰਦੀ ਕਾਰਵਾਈ ਸੀ ਇਹ ਸੇ ਕਰ ਦਿੱਤੀ ਹੈ ਲਾਚ ਹੋ ਗਿਆ ਹੈ ਉਹਨਾਂ ਦਾ ਤੇ ਐਕਸਰੇ ਬਾਕੀ ਅਸੀਂ ਕਰਵਾਨੇ ਤਾਂ ਕਿ ਆਪ ਨੂੰ ਪਤਾ ਚੱਲੇ ਕਿ ਹਰ ਦੇ ਹੋਰ ਡੀਪ ਇੰਜਰੀਜ਼ ਹੈ ਜਾਂ ਨਹੀਂ ਹੈ ਤੇ ਸਰ ਕਿਹੜੀ ਕਿਹੜੀ ਚੀਜ਼ ਹੋਇਆ ਹੈ ਐਕਸੀਡੈਂਟ ਇਹ ਟਰੈਕਟਰ ਦਾ ਟਰਾਲੀ ਦਾ ਦੱਸਿਆ ਜਾ ਰਿਹਾ ਹੈਗਾ ਬਾਕੀ ਹਜੇ ਕੁਝ ਕਲੀਅਰ ਨਹੀਂ ਹੋਇਆ ਆਪਾਂ ਨੂੰ ਕੋਈ ਐਕਟੋਸਵਾਰ ਵੀ ਆਏ ଥି ਬਸ ਨਹੀਂ ਹੈ ਇਸ ਬਾਰੇ ਹਜੇ ਕੁਝ ਨਹੀਂ ਦੱਸਿਆ ਗਿਆ